ਦੋਸਤੋ, ਅੱਜ ਤੁਹਾਨੂੰ ਬੁਲਟਨਾਮਾ ਪੰਜਾਬ ਸਫ਼ਰ ਦੇ ਤਹਿਤ ਲੈ ਕੇ ਚੱਲਦੇ ਹਾਂ ਫਰੀਦਕੋਟ ਤੇ ਫਰੀਦਕੋਟ ਦਾ ਦਿਖਾ ਰਹੇ ਹਾਂ ਤੁਹਾਨੂੰ ਵਿਕਟੋਰੀਆ ਕਲੌਕ ਟਾਵਰ। ਇਹ ਕਲੌਕ ਟਾਵਰ ਸ਼ਹਿਰ ਦੇ ਬਿਲਕੁਲ ਵਿਚਕਾਰ ਸਥਿਤ ਹੈ ਤੇ ਇਹ ਕਲੌਕ ਟਾਵਰ ਯੂਰਪੀ ਗੋਥਿਕ ਰਿਵਾਈਵਲ ਸ਼ੈਲੀ ਦੇ ਵਿੱਚ ਜਿਹੜਾ ਹੈਗਾ ਇਹ ਬਣਿਆ ਹੋਇਆ। ਤੁਸੀਂ ਇਹਦੀ ਇਮਾਰਤ ਅਗਰ ਦੇਖੋ ਤਾਂ ਇਹਦਾ ਜਿਹੜਾ ਆਰਕੀਟੈਕਚਰ ਹੈ, ਉਹ ਯੂਰਪੀਅਨ ਗੋਥਿਕ ਰਿਵਾਈਵਲ ਜੋ ਸ਼ੈਲੀ ਹੈਗੀ ਆ, ਉਹਦੇ ਨਾਲ ਬਣਿਆ ਹੋਇਆ ਹੈਗਾ। ਅਸਲ ਦੇ ਵਿੱਚ ਪਹਿਲਾਂ ਇਹਦੇ ਥੱਲੇ ਇੱਕ ਬਹੁਤ ਵੱਡਾ ਚਬੂਤਰਾ ਹੋਇਆ ਕਰਦਾ ਸੀ ਅਤੇ ਇਹ ਕਾਫੀ ਉੱਚਾ ਸੀਗਾ ਉਸ ਵੇਲੇ ਚਬੂਤਰਾ, ਪਰ ਉਹ ਚਬੂਤਰਾ ਹੁਣ ਕਿਉਂਕਿ ਭਰਤ ਪੈ ਗਈ ਸਮੇਂ ਦੇ ਨਾਲ ਅਤੇ ਉਹ ਚਬੂਤਰਾ ਜਿਹੜਾ ਸੀਗਾ ਹੁਣ ਇਸ ਵੇਲੇ ਨਹੀਂ ਰਿਹਾ। ਇਸ ਦੀ ਚਾਰ ਮੰਜ਼ਿਲਾ ਇਮਾਰਤ ਦੇ ਹਰ ਪਾਸੇ ਇੱਕ ਵੱਡਾ ਕਲੌਕ ਲੱਗਿਆ ਹੋਇਆ ਹੈ। ਦੀਵਾਰ ਦੇ ਅੰਦਰਲੇ ਪਾਸੇ ਤੋਂ ਇੱਕ ਪੌੜੀ ਜਿਹੜੀ ਸੀ ਉਹ ਪਹਿਲੀ ਮੰਜ਼ਿਲ ਤੱਕ ਪੁੱਜਦੀ ਹੈ ਅਤੇ ਉੱਥੋਂ ਪੌੜੀ ਰਾਹੀਂ ਤੀਸਰੀ ਮੰਜ਼ਿਲ 'ਤੇ ਪਹੁੰਚਿਆ ਜਾਂਦਾ ਹੈ, ਜਿੱਥੇ ਕਲੌਕ ਦੀ ਮਸ਼ੀਨ ਜਿਹੜੀ ਹੈਗੀ ਹੈ ਉਹ ਫਿੱਟ ਕੀਤੀ ਆ। ਉੱਨੀ ਸੌ ਉਨੱਤੀ ਵਿੱਚ ਬਣਿਆ ਇਹ ਕਲੌਕ ਇੰਗਲੈਂਡ ਵਿਖੇ ਵਿਟਚਰਚ ਸੈਲੋਪ ਵਿੱਚ ਸਥਿਤ ਕੰਪਨੀ ਜਾਇਸ ਵੱਲੋਂ ਬਣਾਇਆ ਗਿਆ ਸੀ। ਇਸ ਦੀ ਸਪਲਾਈ ਕਲਕੱਤੇ ਦੀ firm Anglo Swiss watch company ਦੁਆਰਾ ਕੀਤੀ ਗਈ ਸੀ। ਸ਼ਾਇਦ ਇਹ ਨਵਾਂ ਕਲੌਕ ਸੀ ਜੋ ਕੌਂਸਲ ਆਫ ਰੀਜੈਂਸੀ ਨੇ ਪੰਜ ਹਜ਼ਾਰ ਰੁਪਏ ਦੀ ਲਾਗਤ ਵਿੱਚ ਖਰੀਦਿਆ ਸੀ, ਕਿਉਂਕਿ ਘੰਟਾ ਘਰ ਦੀ ਉਸਾਰੀ ਤਾਂ ਰਾਜਾ ਬਲਵੀਰ ਸਿੰਘ ਨੇ ਬ੍ਰਿਟਿਸ਼ ਮਹਾਰਾਣੀ ਵਿਕਟੋਰੀਆ ਦੀ ਬਾਈ ਜਨਵਰੀ ਉੱਨੀ ਸੌ ਇੱਕ ਦੇ ਦਿਨ ਮੌਤ ਸਮੇਂ ਉਸ ਦੀ ਯਾਦਗਾਰ ਦੇ ਤੌਰ 'ਤੇ ਕਰਵਾਈ ਸੀ। ਇਹ ਹੋ ਸਕਦਾ ਹੈ ਕਿ ਜਿਹੜਾ ਇਹਦਾ ਕਲੌਕ ਟਾਵਰ ਹੈ ਉਹ ਨਕਾਰਾ ਹੋ ਗਿਆ ਹੋਵੇ ਅਤੇ ਬਾਅਦ ਦੇ ਵਿੱਚ ਇਹ ਨਵਾਂ ਲਗਾਇਆ ਗਿਆ ਹੋਵੇ। ਘੰਟਾ ਘਰ ਦਾ ਟੱਲ ਜੋ ਹਰ ਘੰਟੇ ਬਾਅਦ ਵੱਜਿਆ ਕਰਦਾ ਸੀ, ਉਹ ਟੇਲਰ ਲਾਗਬਰੋ ਕੰਪਨੀ ਦਾ ਬਣਿਆ ਹੋਇਆ ਸੀ। ਇਸ ਦਾ ਪੂਰਾ ਨਾਂ ਸ਼ਾਇਦ Messrs Taylor Taylor's Air Smith Limited ਸੀ, ਜੋ ਸਤਾਰਾਂ ਸੌ ਚੁਰਾਸੀ ਵਿੱਚ ਸਥਾਪਿਤ ਦੁਨੀਆ ਦੀ ਮੁੱਖ ਫਾਊਂਡਰੀ ਸੀ। ਆਪਣੇ ਅਸਲ ਰੂਪ ਵਿੱਚ ਇਹ ਘੰਟਾ ਘਰ ਇਕੱਲੀ ਇਮਾਰਤ ਨਹੀਂ ਸੀ, ਸਗੋਂ ਇਸ ਦੇ ਚਾਰੇ ਪਾਸੇ ਹੋਰ ਇਮਾਰਤਾਂ ਵੀ ਸਨ। ਇਹਨਾਂ ਇਮਾਰਤਾਂ ਦੇ ਕੁਝ ਭਾਗ ਹੁਣ ਤੱਕ ਬਚੇ ਹੋਏ ਹਨ।
ਅਸੀਂ ਇਸ ਗੱਲ ਦਾ ਸਹਿਜੇ ਅੰਦਾਜ਼ਾ ਨਹੀਂ ਲਾ ਸਕਦੇ ਕਿ ਆਪਣੇ ਸਮੇਂ ਇਹ ਘੰਟਾ ਘਰ ਕਿੰਨਾ ਮਹੱਤਵਪੂਰਨ ਹੋਵੇਗਾ, ਕਿਉਂਕਿ ਉਸ ਸਮੇਂ ਕਿਸੇ ਵੀ ਬੰਦੇ ਕੋਲ ਵਿਅਕਤੀਗਤ ਤੌਰ 'ਤੇ ਕੋਈ ਘੜੀ ਨਹੀਂ ਸੀ ਹੁੰਦੀ। ਇਸ ਕਾਰਨ ਤੁਸੀਂ ਸਮਝ ਸਕਦੇ ਹੋ ਕਿ ਇਸ ਦੀ ਕਿੰਨੀ ਮਹੱਤਤਾ ਹੁੰਦੀ ਹੋਵੇਗੀ। ਉੱਘੇ ਇਤਿਹਾਸਕਾਰ ਸੁਭਾਸ਼ ਪਰਿਹਾਰ ਜੀ ਤੋਂ ਧੰਨਵਾਦ ਸਹਿਤ ਅਸੀਂ ਇਹ ਡਾਟਾ ਲਿਆ ਅਤੇ ਅਸੀਂ ਵੀ ਉਹਨਾਂ ਦੇ ਪਦ ਚਿੰਨ੍ਹਾਂ 'ਤੇ ਚੱਲਦੇ ਹੋਏ ਫਰੀਦਕੋਟ ਨੂੰ ਕੈਮਰੇ ਦੀ ਅੱਖ ਦੇ ਨਾਲ ਦੇਖਣ ਦੀ ਕੋਸ਼ਿਸ਼ ਕਰ ਰਹੇ ਹਾਂ। ਆਉਣ ਵਾਲੇ ਭਾਗਾਂ ਦੇ ਵਿੱਚ ਫਰੀਦਕੋਟ ਰਿਆਸਤ ਦੇ ਹੋਰ ਸਥਾਨਾਂ ਦੀ ਯਾਤਰਾ ਕਰਾਵਾਂਗੇ, ਤਾਂ ਜੁੜੇ ਰਹੋ ਇਸੇ ਚੈਨਲ ਦੇ ਨਾਲ।